ਹਾਂਜੀ, ਸਤਿ ਸ੍ਰੀ ਅਕਾਲ ਜੀ, ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਘੇਰੇ ਦਾ ਡਿਜ਼ਾਈਨ। ਘੇਰੇ ਦਾ ਡਿਜ਼ਾਈਨ ਆਪਾਂ ਕਾਟਨ ਦੀ ਲੈਸ ਨਾਲ ਤੇ ਸਲਵਾਰ ਨਾਲ ਦੀ ਪਲੇਨ ਕੱਪੜੇ ਦੇ ਨਾਲ ਬਣਾਉਣਾ ਹੈਗਾ। ਆਪਾਂ ਸਲਵਾਰ ਦਾ ਕੱਪੜਾ ਲਿਆ ਹੈਗਾ ਤੇ ਆਹ ਆਪਾਂ ਲੈਸ ਲਈ ਆ, ਆਹ ਆਪਣਾ ਕੁੜਤੀ ਆ। ਇਹਨੂੰ ਆਪਾਂ ਉੱਪਰ ਤੋਂ ਰੈਡੀ ਕਰ ਲਿਆ। ਹੁਣ ਆਪਾਂ ਇੱਥੇ ਲਾਵਾਂਗੇ ਇਹਦੇ ਲੈਸ ਘੇਰੇ ਤੇ, ਇਸ ਤਰ੍ਹਾਂ ਰੱਖ ਕੇ ਇਹਨੂੰ ਡਬਲ ਫੋਲਡ ਕਰਕੇ ਇਹਦੇ ਉੱਪਰ ਰੱਖਣਾ ਹੈ। ਹਾਂਜੀ, ਇਸ ਤਰ੍ਹਾਂ ਆਪਾਂ ਲੈਸ ਨੂੰ ਇੱਥੇ ਰੱਖ ਕੇ ਤੇ ਇਹਨੂੰ ਡਬਲ ਫੋਲਡ ਕਰਕੇ ਕੱਪੜੇ ਨੂੰ ਤੇ ਇਹਦੇ ਉੱਪਰ ਰੱਖਾਂਗੇ ਤੇ ਇਹਦੀ ਕਰਾਂਗੇ ਸਟਿਚਿੰਗ ਇੱਥੋਂ।
रुको, मैं आ रही है। रुको,
ਬੰਦ ਕਰ। ਡਿਜ਼ਾਈਨ ਬਣਾਉਣ ਵਾਸਤੇ ਆਪਾਂ ਜਿਹੜਾ ਘੇਰਾ ਸੀਗਾ ਉਹਦੇ 'ਤੇ ਇੱਥੋਂ ਨਿਸ਼ਾਨੀ ਲਾਈ ਇੱਕ ਇਸ ਤਰ੍ਹਾਂ, ਤੇ ਇਹਨੂੰ ਆਪਾਂ ਕੱਟ ਕਰ ਲਾਂਗੇ ਨਿਸ਼ਾਨੀ ਤੋਂ, ਕਿਉਂਕਿ ਇੱਥੇ ਆਪਾਂ ਪੱਟੀ ਲਾਉਣੀ ਆ। ਇਹਨੂੰ ਆਪਾਂ ਰੱਖ ਦਾਂਗੇ। ਹੁਣ ਆਪਾਂ ਇਹਦੇ 'ਤੇ ਇਸ ਤਰ੍ਹਾਂ ਇਹਨੂੰ ਲਾਵਾਂਗੇ, ਸਿੱਧਾ ਕੱਪੜਾ ਤੇ ਸਿੱਧੀ ਕੋਈ ਲੈਸ ਇੱਥੇ ਰੱਖ ਕੇ ਸਿਲਾਈ ਲਾਵਾਂਗੇ।
ਆਹ ਵਾਲੀ ਪੱਟੀ ਤਿਆਰ ਕਰ ਲਈ ਆਪਾਂ। ਹੁਣ ਆਪਾਂ ਇਹਦੇ ਨਾਲ ਇੱਥੋਂ ਅਟੈਚ ਕਰਾਂਗੇ ਆਹ ਘੇਰਾ ਇਹਦਾ ਨੀਚੇ ਵਾਲਾ। ਇਹਨੂੰ ਆਪਾਂ ਨੀਚੇ ਰੱਖਾਂਗੇ, ਇਹਦੇ ਉੱਪਰ ਆਪਾਂ ਆਹ ਵਾਲਾ ਡਿਜ਼ਾਈਨ ਰੱਖਾਂਗੇ। ਜਿਹੜੀ ਪੱਟੀ ਬਣਾਈ ਆ, ਇਹਦੇ ਉੱਪਰ ਉੱਪਰ ਜਿੱਥੇ ਆਪਣੀ ਲੈਸ ਦੀ ਸਿਲਾਈ ਆਈ ਆ, ਉਸ ਉਸ ਸਿਲਾਈ 'ਤੇ ਸਿਲਾਈ ਲਾ ਦੇਣੀ। ਹੁਣ ਆਪਾਂ ਇਸ ਤਰੀਕੇ ਕਰਕੇ ਇਹਦੇ ਉੱਪਰ ਘੇਰੇ ਵਾਲੀ ਸਿਉਣ ਨੂੰ ਨੱਪ ਦੇਣਾ। ਆਹ ਵਾਲਾ ਆਪਾਂ ਜਿਹੜਾ ਨੀਚੇ ਤੋਂ ਘੇਰਾ ਬਣਾ ਲਿਆ ਨਾ, ਪਹਿਲਾਂ ਆਹ ਵਾਲੀ ਲੈਸ ਲਾਈ ਸੀ, ਆਹ ਪੱਟੀ ਨਾਲ ਅਟੈਚ ਕਰਤੀ। ਹੁਣ ਆਪਾਂ ਇਹਦੇ ਤੇ ਅਟੈਚ ਕਰਾਂਗੇ ਇਹਨੂੰ। ਇਹਨੂੰ ਚੱਕ ਕੇ ਇਹਦੇ ਉੱਪਰ ਰੱਖ ਦੇਣਾ। ਜਿੰਨੇ ਇੰਚ ਦੀ ਆ ਪੱਟੀ ਪਾਉਣੀ ਆ, ਉਨਾ ਆਪਾਂ ਜਿਹੜਾ ਕਮੀਜ਼ ਦੀ ਲੈਂਥ ਆ ਘੱਟ ਲੈਣੀ ਆ। ਹੁਣ ਇੱਥੇ ਸਿਲਾਈ ਲਾ ਦਾਂਗੇ। ਆਹ ਸਿਲਾਈ ਸੁੱਟ ਗਈ ਇੱਥੋਂ।
ਆਹ ਵਾਲਾ ਆਪਣਾ ਡਿਜ਼ਾਈਨ ਬਣ ਗਿਆ। ਹੁਣ ਆਪਾਂ ਇਹਦੇ ਉੱਪਰ ਫੇਰ ਸਿਲਾਈ ਲਾ ਦਾਂਗੇ ਇਸ ਤਰੀਕੇ ਨਾਲ। ਇਹਨੂੰ ਆਪਾਂ ਉਸੇ ਤਰ੍ਹਾਂ ਮੋੜ ਕੇ ਵੀ ਧਰ ਸਕਦੇ ਹਾਂ, ਜੇ ਆਪਾਂ ਵੱਧ ਕੱਪੜਾ ਨਹੀਂ ਲੈ ਰਹੇ ਤਾਂ ਘੱਟ ਕੱਪੜਾ ਉਹਦੇ ਉੱਪਰ ਧਰ ਕੇ ਵੀ ਲਾ ਸਕਦੇ ਹਾਂ ਕੱਪੜੇ ਦੇ, ਪਰ ਮੈਂ ਕੱਟ ਕੇ ਵਿੱਚ ਪਾਈ ਆ ਕੱਪੜਾ ਪੱਟੀ ਬਣਾ ਕੇ। ਤੁਸੀਂ ਦੱਸਣਾ ਹੈ ਵੀ ਤੁਹਾਨੂੰ ਸੂਟ ਮੇਰਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ। ਘੇਰੇ 'ਤੇ ਡਿਜ਼ਾਈਨ ਬਣਾਇਆ, ਆਹ ਵਾਲਾ ਆਪਣਾ ਡਿਜ਼ਾਈਨ ਬਣ ਗਿਆ ਜੀ। ਦੇਖੋ, ਘੇਰੇ 'ਤੇ ਆਪਾਂ ਆਹ ਵਾਲੀ ਲੇਸ ਇੱਥੇ ਦੇ ਕੇ ਆਹ ਵਾਲਾ ਡਿਜ਼ਾਈਨ ਬਣਾਇਆ ਹੈਗਾ। ਸਲਵਾਰ ਪਲੇਨ ਸਲਵਾਰ ਸੀਗੀ, ਪਲੇਨ ਸਲਵਾਰ ਦੇ ਨਾਲ ਦੀ ਪੱਟੀ ਲਾ ਕੇ ਘੇਰੇ ਦਾ ਡਿਜ਼ਾਈਨ ਇਸ ਤਰ੍ਹਾਂ ਲੱਗ ਗਿਆ। ਘੇਰੇ ਦਾ ਡਿਜ਼ਾਈਨ ਦੇਖੋ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਦੀਦੀ, ਇੱਕ ਮਿੰਟ ਦੇ ਦੋ। ਫਰੂਟੀ ਪੀ ਲਈ ਤੂੰ। ਫਰੂਟੀ ਕਿਉਂ ਪੀਤੀ? ਮੈਨੂੰ ਇਹ ਕੇ ਦੋ। ਲੋਕਾਂ ਦੇ ਆ ਰੱਖੋ। ਨਹੀਂ, ਉਧਰ ਵੀਡੀਓ ਬਣਾਈ ਜਾਂਦੀ ਆ। ਜਿਹੜੀ ਰੀਤ ਤੂੰ ਜੂਸ ਪੀਤਾ ਸੀ ਉਹਦਾ ਤੇ ਉਹਦਾ ਜੂਸ ਕੀਤਾ ਸੀਗਾ, ਤੇਰਾ ਤਾਂ ਘੱਟ ਘੁੱਟ ਵੀ ਨਹੀਂ ਭਰੀ। ਇੱਕ ਘੁੱਟ ਕਾਸ ਨੂੰ ਉਹ ਉਲਟੀ ਚ ਦੇ ਦਿੱਤੀ। ਉਹਦੀ ਉਲਟੀ ਕਰੀ ਆਈ ਮੈਂ। ਅੱਧੀ ਦੇ ਉਹ ਵੀ ਥੱਲੇ ਉਹਦੇ। ਤੂੰ ਤਾਂ ਨਮਕ ਥੋੜੀ ਬੇਟਾ।